ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੱਕ ਦੀ ਪੈਨਸ਼ਨ ਅਪਡੇਟ ਤੁਹਾਨੂੰ ਦੇਣੀ ਹੈ ਜੀ, ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ। ਪੈਨਸ਼ਨ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਅਗਸਤ ਮਹੀਨੇ ਦੀ। ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਹਾਲੇ ਤੱਕ ਜਾਰੀ ਨਹੀਂ ਹੋਈ ਹੈ। ਅੱਜ 1 ਸਤੰਬਰ ਦਾ ਦਿਨ ਹੋ ਗਿਆ ਅਤੇ ਦੁਪਹਿਰ ਦੇ ਲਗਭਗ 12 ਵਜ ਚੱਲੇ ਆ। ਜੇਕਰ ਇਸ ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ ਦੀ, ਤੇ ਅੱਜ ਵੀ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਨਹੀਂ ਹੈ। ਬਿੱਲ ਉੱਥੇ ਪਾਸ ਹੋ ਚੁੱਕੇ ਨੇ। ਪੈਨਸ਼ਨ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਜਿਹੜੇ ਅਧਿਕਾਰੀ ਨੇ, ਕਰਮਚਾਰੀ ਨੇ, ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਨੇ ਉਹ ਪ੍ਰਸ਼ਾਸਨ ਨੇ ਜਿਹੜੀਆਂ ਲਾਈਆਂ ਹੋਈਆਂ ਨੇ, ਕਿਉਂਕਿ ਹੜ੍ਹ ਜਿਹੜੇ ਆ ਇਹਨਾਂ ਖੇਤਰਾਂ ਦੇ ਵਿੱਚ ਆਏ ਹੋਏ ਨੇ। ਪਰ ਜਲਦੀ ਜਿਹੜੀ ਆ ਪੈਨਸ਼ਨ ਇੱਥੇ ਜਾਰੀ ਹੋਏਗੀ ਅਤੇ ਇੱਥੇ 3000 ਰੁਪਈਆ ਪੈਨਸ਼ਨ ਜਾਰੀ ਹੋ ਸਕਦੀ ਹੈ, ਕਿਉਂਕਿ ਪਿਛਲੇ ਮਹੀਨੇ ਦੀ 1500 ਰੁਪਈਆ ਪੈਨਸ਼ਨ ਇਸ ਜ਼ਿਲ੍ਹੇ ਦੇ ਵਿੱਚ ਨਹੀਂ ਆਈ ਹੈ। ਇਸ ਤੋਂ ਇਲਾਵਾ ਸਤੰਬਰ ਮਹੀਨੇ ਦੀ ਪੈਨਸ਼ਨ ਦੀ ਗੱਲ ਕਰੀਏ ਤਾਂ ਅੱਜ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਤਾਂ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਅਤੇ ਨਾ ਹਾਲੇ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਹੈ ਜੀ। ਸੋ ਪੈਨਸ਼ਨਾਂ ਜਾਰੀ ਹੋਣਗੀਆਂ, ਇਸ ਵਾਰ ਜਲਦੀ ਜਾਰੀ ਹੋਣ ਦੀ ਉਮੀਦ ਹੈਗੀ ਆ, ਖਾਸ ਕਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਲਦੀ ਆ ਸਕਦੀਆਂ ਨੇ। ਵੈਸੇ ਤਾਂ ਜਿਵੇਂ ਮੌਸਮ ਵਿਭਾਗ ਦੀ ਚੇਤਾਵਨੀ ਵੀ ਆਈ ਹੈ ਕਿ ਜਿਹੜੇ ਕਾਫੀ ਖੇਤਰ ਆ ਜਿਹੜੇ ਹੜ੍ਹਾਂ ਦੀ ਮਾਰ ਝੱਲ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ ਵੀ। ਸੋ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਖੇਤਰਾਂ ਦੇ ਵਿੱਚ ਪਹਿਲਾਂ ਹੀ ਹੜ੍ਹ ਆਏ ਹੋਏ ਨੇ ਅਤੇ ਹੁਣ ਜਿਵੇਂ ਕਿ ਮੀਂਹ ਪੈ ਰਹੇ ਨੇ, ਸੋ ਲੋਕਾਂ ਨੂੰ ਰਾਹਤ ਦਿੰਦੇ ਹੋਏ ਇਸ ਵਾਰ ਪੈਨਸ਼ਨਾਂ ਜਿਹੜੀਆਂ ਨੇ, ਕਿਉਂਕਿ ਜਿਹੜੇ ਵਰਗ ਨੇ, ਭਾਵੇਂ ਉਹ ਹੈਂਡੀਕੈਪ ਵਰਗ ਹੈ, budhapapension ਦੇ ਸਾਡੇ ਲਾਭਪਾਤਰੀ ਨੇ, ਬਜ਼ੁਰਗ ਨੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਸੋ ਇਹਨਾਂ ਨੂੰ ਕਾਫੀ ਔਖਾ ਹੁੰਦਾ, ਕਿਉਂਕਿ ਜਿੱਥੇ ਹੜ੍ਹ ਆ ਗਏ ਇਹਨਾਂ ਦੇ ਫਿਰ ਦੋਹਰੀ ਮਾਰ ਇਹਨਾਂ 'ਤੇ ਪਏਗੀ। ਇਸ ਲਈ ਇਹਨਾਂ ਨੂੰ ਜਿਹੜੀ ਆ ਰਾਹਤ ਦਿੰਦੇ ਹੋਏ ਪੈਨਸ਼ਨਾਂ ਜਲਦ ਜਾਰੀ ਕੀਤੀਆਂ ਜਾਣ। 3-4 ਤਰੀਕ ਤੱਕ ਪੈਨਸ਼ਨਾਂ ਜਾਰੀ ਹੋਣੀਆਂ ਚਾਹੀਦੀਆਂ ਨੇ। ਸੋ ਇਹ ਬੇਨਤੀ ਅਸੀਂ ਪ੍ਰਸ਼ਾਸਨ ਨੂੰ ਕਰਾਂਗੇ, ਪੰਜਾਬ ਸਰਕਾਰ ਨੂੰ ਕਰਾਂਗੇ। ਇਸ ਤੋਂ ਇਲਾਵਾ ਅੱਜ ਜਿਵੇਂ ਹੜ੍ਹ ਆਏ ਹੋਏ ਨੇ, ਹੜ੍ਹਾਂ ਦੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਵੇਂ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਗਈਆਂ ਸੀ, ਉਵੇਂ ਅੱਜ ਇੱਕ ਫੈਸਲਾ ਪੰਜਾਬ ਸਰਕਾਰ ਨੇ ਹੋਰ ਲਿਆ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਟਵੀਟ ਆਇਆ ਅਤੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ 3 ਸਤੰਬਰ ਤੱਕ ਜਿਹੜੇ ਸਮੂਹ ਕਾਲਜ ਨੇ ਪੰਜਾਬ ਦੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਵੀ ਛੁੱਟੀਆਂ ਜਿਹੜੀਆਂ ਨੇ ਘੋਸ਼ਿਤ ਕੀਤੀਆਂ ਗਈਆਂ ਨੇ ਅਤੇ 3 ਤਰੀਕ ਤੱਕ ਸਕੂਲ ਆ ਜਿਹੜੇ ਕਾਲਜ ਨੇ ਮੁਕੰਮਲ ਬੰਦ ਰਹਿਣਗੇ ਅਤੇ ਇਹ ਵੱਡੀ ਅਪਡੇਟ ਨਿਕਲ ਕੇ ਆਈ ਹੈ। ਸੋ ਪੈਨਸ਼ਨ ਹੈ ਜਿਹੜੀ ਉਹ 1500 ਰੁਪਈਆ ਜਾਰੀ ਹੋਣੀ ਹੈ ਜੀ। ਇਹ ਇੱਥੇ ਤੁਹਾਨੂੰ ਦੱਸ ਦਈਏ, ਜਿਹੜੇ ਜ਼ਿਲ੍ਹੇ ਦੇ ਵਿੱਚ ਪਿੱਛੇ ਪੈਨਸ਼ਨ ਨਹੀਂ ਆਈ, ਉੱਥੇ ਹੋ ਸਕਦਾ ਵਧਾ ਕੇ ਜਾਰੀ ਕੀਤੀ ਜਾਵੇ। ਜੇਕਰ ਕੋਈ ਫੰਡ ਸਰਕਾਰ ਐਕਸਟਰਾ ਜਾਰੀ ਕਰਦੀ ਹੈ, ਰਾਹਤ ਦਿੰਦੇ ਹੋਏ ਕੋਈ ਐਕਸਟਰਾ ਫੰਡ ਦਿੱਤੇ ਜਾਂਦੇ ਨੇ ਇਹਨਾਂ ਲਾਭਪਾਤਰੀਆਂ ਨੂੰ, ਅਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਦਿਆਂਗੇ। ਅਤੇ 1500 ਰੁਪਈਆ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਹਾਲੇ ਹੈਗੀ ਹੈ। 2500 ਬਾਰੇ ਜਿਹੜੇ ਮੁੱਦੇ ਜ਼ਰੂਰ ਉੱਠ ਰਹੇ ਨੇ, ਅਸੀਂ ਆਪਣੇ ਪੱਧਰ 'ਤੇ ਵੀ ਮੁੱਦਾ ਚੱਕ ਰਹੇ ਹਾਂ, ਪਰ ਹਾਲੇ ਫਿਲਹਾਲ ਕੋਈ ਇੱਦਾਂ ਦੀ ਅਪਡੇਟ ਨਹੀਂ ਆ ਰਹੀ ਕਿ ਪੈਨਸ਼ਨ ਵਧਾਈ ਜਾਵੇ। 1500 ਰੁਪਈਆ ਆਏਗੀ, ਪਰ ਆਏਗੀ ਇਸ ਵਾਰ ਜਲਦੀ, ਇੱਦਾਂ ਦੇ ਆਸਾਰ ਜਾਪ ਰਹੇ ਨੇ ਅਤੇ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ, ਆਪਣੇ ਪੰਜਾਬ ਦੇ ਜਿਹੜੇ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਲਦੀ ਹੋਣ ਦੀ ਸੂਚਨਾਵਾਂ ਜਿਹੜੀਆਂ ਮਿਲ ਰਹੀਆਂ ਨੇ। ਬਾਕੀ ਦੇਖੋ ਕੀ ਕਰਦੀ ਹੈ ਪੰਜਾਬ ਸਰਕਾਰ, ਜਿਵੇਂ ਕੋਈ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਇੱਥੇ ਸਾਨੂੰ ਕਮੈਂਟ ਦੇ ਵਿੱਚ ਦੱਸ ਕੇ ਜਾਣਾ ਕਿ ਅਸੀਂ ਲਾਈਵ ਵੀਡੀਓ 7-8 ਵਜੇ ਵੀ ਬਣਾਈਏ ਸ਼ਾਮ ਨੂੰ, ਕਿ ਕੱਲ੍ਹ ਨੂੰ ਬਣਾਈਏ, ਵੀਡੀਓ ਜਿਹੜੀ ਆ ਬਣਾਈ ਜਾਵੇ ਅਤੇ ਤੁਹਾਨੂੰ ਅਪਡੇਟ ਦਿੱਤੀ ਜਾਵੇ। ਇਹ ਤੁਸੀਂ ਸਾਨੂੰ ਦੱਸ ਕੇ ਜਾਣਾ ਕਿ ਅਸੀਂ ਸ਼ਾਮ ਨੂੰ ਲਾਈਵ ਆਈਏ ਜਾਂ ਕੱਲ੍ਹ ਨੂੰ ਆਈਏ, ਤੁਹਾਨੂੰ ਅਪਡੇਟ ਲਾਈਵ ਦਈਏ ਜਾਂ ਕੱਲ੍ਹ ਨੂੰ ਦਈਏ, ਇਹ ਦੱਸ ਕੇ ਜ਼ਰੂਰ ਜਾਣਾ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ ਵੀ ਤੁਹਾਡੇ ਪੈਨਸ਼ਨਾਂ ਨੂੰ ਲੈ ਕੇ, ਅਤੇ ਕੋਈ ਵੀ ਸਵਾਲ ਤੁਸੀਂ ਪੁੱਛ ਸਕਦੇ ਹੋ ਕਮੈਂਟ ਦੇ ਵਿੱਚ, ਅਸੀਂ ਉਹਦਾ ਜਵਾਬ ਦਿਆਂਗੇ। ਧੰਨਵਾਦ।